ਹਾਂਜੀ, ਨਮਸਕਾਰ ਜੀ। ਮੈਂ ਬੀਬੀ ਹਰਜਿੰਦਰ ਕੌਰ ਦੀਪਨਗਰ ਤੋਂ ਆਈ ਹਾਂ। ਮੇਰੇ ਬੱਚੇ ਦਾ ਐਕਸੀਡੈਂਟ ਹੋ ਗਿਆ ਆ ਕਿ ਮੇਰੇ ਕੋਲ ਕੋਈ ਪੈਸਾ ਨਹੀਂ ਇਲਾਜ ਕਰਾਉਣ ਨੂੰ। ਮੇਰੀ ਹੈਲਪ ਕੀਤੀ ਜਾਵੇ। ਮੈਂ ਬਹੁਤ ਜ਼ਿਆਦਾ ਤੋਂ ਜ਼ਿਆਦਾ ਗਰੀਬ ਹਾਂ। ਮੇਰੀ ਜ਼ਿਆਦਾ ਤੋਂ ਜ਼ਿਆਦਾ ਹੈਲਪ ਕੀਤੀ ਜਾਵੇ। ਮੇਰੇ ਕੋਲ 10-20 ਰੁਪਏ ਚਾਹ ਪਾਣੀ ਪੀਣ ਜੋਗੇ ਵੀ ਹੈ ਨਹੀਂ। ਸਰ, ਮੇਰੀ ਮਦਦ ਕੀਤੀ ਜਾਵੇ। ਮੈਂ ਬਹੁਤ ਗਰੀਬ ਹਾਂ। ਮੇਰਾ ਕਮਾਉਣ ਵਾਲਾ ਕੋਈ ਨਹੀਂ ਹੈਗਾ ਅੱਗੇ ਪਿੱਛੇ।
ਬੇਟਾ ਹੀ ਕੰਮ ਕਰਦਾ ਸੀ ਤੁਹਾਡਾ?
ਹਾਂਜੀ, ਡਰਾਈਵਰ ਸੀਗਾ, ਗੱਡੀ ਚਲਾਉਂਦਾ ਸੀਗਾ।
ਠੀਕ ਹੈ ਜੀ।
ਹਾਂਜੀ।
ਘਰ 'ਚ ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ ਜੀ?
ਕੋਈ ਵੀ ਨਹੀਂ।
ਹੁਣ ਉਹਦੀ ਹਾਲਤ ਕਿਦਾਂ, ਜ਼ਿਆਦਾ ਖਰਾਬ ਆ? ਮੈਂ ਦੇਖ ਕੇ ਆਇਆ ਸੀ।
ਜ਼ਿਆਦਾ ਖਰਾਬ ਹੈ। ਬੇਸ਼ੱਕ ਸਰ ਤੁਸੀਂ ਨਹੀਂ ਯਕੀਨ ਕਰਦੇ, ਭਾਵੇਂ ਕਿਸੇ ਮੁੰਡੇ ਨੂੰ ਭੇਜ ਕੇ ਦੇਖ ਲਓ ਉਹਦੀ ਕੰਡੀਸ਼ਨ, ਫੋਟੋਆਂ ਲੈ ਕੇ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ।
ਹਾਂਜੀ।
ਜੈ ਸੇਵਾ ਗਰੀਬ ਦੀ ਅੱਜ ਐਨਜੀਓ ਨੂੰ ਦੁਬਾਰਾ ਫਿਰ ਮੌਕਾ ਮਿਲਿਆ ਇੱਕ ਪਰਿਵਾਰ ਦੇ ਨਾਲ ਖੜਨ ਦਾ। ਤੇ ਮਾਤਾ ਜੀ ਆਏ ਸੀਗੇ ਕੱਲ। ਇਹਨਾਂ ਦੇ ਬੇਟੇ ਨੂੰ ਬਹੁਤ ਜ਼ਿਆਦਾ ਸੱਟ ਲੱਗਣ ਕਰਕੇ ਉਹ ਘਰ ਮੰਜੇ ਤੇ ਹੀ ਪਿਆ। ਇਹਨਾਂ ਕੋਲ ਐਕਸਰਾ ਕਰਾਉਣ ਲਈ ਵੀ ਪੈਸੇ ਨਹੀਂ ਸੀਗੇ। ਸੋ ਐਨਜੀਓ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਹਨਾਂ ਨੂੰ ਸੇਵਾ ਦਿੱਤੀ ਹੈ। ਔਰ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਸ਼ੁਕਰਗੁਜ਼ਾਰ ਕਰਦੀ ਹਾਂ। ਮੈਂ ਬਹੁਤ ਗਰੀਬਣੀ ਹਾਂ। ਮੇਰੀ ਇਹਨਾਂ ਨੇ ਬਹੁਤ ਮਦਦ ਕੀਤੀ ਹੈ। ਇਸ ਟਾਈਮ ਮੈਂ ਇਹਨਾਂ ਦੇ ਕੋਲ ਖੜੀ ਹਾਂ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਇਹਨਾਂ ਦਾ।
ਧੰਨਵਾਦ ਸਾਰੇ ਮੈਂਬਰਾਂ ਦਾ ਕਰਨਾ ਜੀ ਆਪਾਂ ਜਿਨ੍ਹਾਂ ਨੇ ਜਿਹੜੇ ਪਰਿਵਾਰ ਚੋਂ ਆਪਣੇ ਜੋ ਸੇਵਾ ਲਈ ਕੱਢ ਕੇ।
ਹਾਂਜੀ, ਸਾਰੇ ਮੈਂਬਰਾਂ ਦਾ ਮੈਂ ਧੰਨਵਾਦ ਕਰਦੀ ਹਾਂ। ਹਾਂਜੀ, ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀ ਹੈ।